ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਜਿਹਨੇ ਕੁਝ ਸਿੱਖਣਾ ਹੁੰਦਾ ਹੈ, ਉਹ ਇੱਟਾਂ ਪੱਥਰਾਂ ਤੋਂ ਵੀ ਸਿੱਖ ਲੈਂਦਾ ਹੈ, ਤੇ ਜਿਹਨੇ ਕੁਝ ਨਹੀਂ ਸਿੱਖਣਾ ਉਹ ਲੱਖ ਕਿਤਾਬਾਂ ਪੜ੍ਹ ਕੇ ਵੀ ਨਹੀਂ ਸਿੱਖਦਾ। ਸਾਡਾ ਕੰਮ ਹੁੰਦਾ ਜੀ ਜਿਹੜਾ, ਇਹਦੇ 'ਚ ਹਰੇਕ ਚੀਜ਼ ਚੋਂ ਕੁਛ ਨਾ ਕੁਛ ਸਾਨੂੰ ਸਿੱਖਣ ਨੂੰ ਮਿਲਦਾ ਹੈ। ਜਿਵੇਂ ਕਿ ਮਸਾਲਾ ਹੈ, ਮਸਾਲਾ ਵੀ ਸਾਨੂੰ ਇਹ ਸਿੱਖ ਦਿੰਦਾ ਹੈ ਕਿ ਕਿਸੇ ਨੂੰ ਜੋੜਨ ਲਈ ਸਾਨੂੰ ਨਰਮ ਹੋਣਾ ਪੈਂਦਾ ਮਸਾਲੇ ਦੀ ਤਰ੍ਹਾਂ। ਜਿਵੇਂ ਆ ਮਸਾਲਾ ਨਾ, ਤੇ ਜੋੜਨ ਲਈ ਨਰਮ ਹੋਣਾ ਪੈਂਦਾ, ਨਰਮੀ ਚਾਹੀਦੀ ਹੈ ਜੇ ਆਪਾਂ ਨੇ ਕਿਸੇ ਨੂੰ ਜੋੜਨਾ ਹੈ, ਕੋਈ ਵੀ ਰਿਸ਼ਤਾ ਆ ਗਿਆ ਜਾਂ ਕੁਝ ਵੀ ਆ ਗਿਆ, ਉਹਦੇ ਲਈ ਨਰਮੀ ਜ਼ਰੂਰੀ ਹੈ। ਤੇ ਚੀਜ਼ ਨੂੰ ਜੋੜ ਕੇ ਰੱਖਣ ਲਈ ਸਖਤੀ ਜ਼ਰੂਰੀ ਹੈ। ਜਦੋਂ ਚੀਜ਼ ਨੂੰ ਆਪਾਂ ਨੇ ਜੋੜਨ ਤੋਂ ਬਾਅਦ ਸਾਂਭ ਕੇ ਰੱਖਣਾ, ਫਿਰ ਸੀਮਿੰਟ ਦੀ ਤਰ੍ਹਾਂ ਹੀ ਸਖਤੀ ਚਾਹੀਦੀ ਹੈ। ਜਿਵੇਂ ਕਿ ਸੀਮਿੰਟ ਇੱਥੇ ਜੁੜ ਚੁੱਕਿਆ, ਇਹ ਸਖਤ ਹੋ ਗਿਆ ਹੁਣ, ਤੇ ਇਹਦੇ 'ਚ ਸਖਤੀ ਆ ਗਈ ਹੈ, ਤਾਂ ਹੀ ਇਹ ਜੋੜ ਕੇ ਰੱਖੂਗਾ। ਸੋ ਨਰਮੀ ਜੋੜਨ ਲਈ ਚਾਹੀਦੀ ਹੈ ਤੇ ਜੋੜ ਕੇ ਰੱਖਣ ਲਈ ਸਖਤੀ ਚਾਹੀਦੀ ਹੈ। ਤੇ ਸਾਡੇ ਕੰਮ ਚੋਂ, ਹਰੇਕ ਗੱਲ ਚੋਂ, ਹਰੇਕ ਇੱਟ ਚੋਂ, ਹਰੇਕ ਮਸਾਲੇ ਚੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਸਾਨੂੰ। ਗੱਲ ਆਪਣੇ ਆਪਣੀ ਸੋਚ ਦੀ ਹੁੰਦੀ ਹੈ ਵੀ ਕਿਵੇਂ ਦੀ ਆਪਣੀ ਸੋਚ ਆਪਾਂ ਨੇ ਸਿੱਖਣਾ ਹੈ ਜਾਂ ਉਹਦੇ 'ਚ ਕੁਛ ਗਵਾਉਣਾ ਹੈ। ਸੋ ਵੀਰੇ, ਮਿਸਤਰੀ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਜਿੰਨਾ ਕੁ ਕੁਛ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਮੈਨੂੰ ਤਾਂ ਇਹਦੇ ਚੋਂ ਵੀ ਦਿਸਿਆ ਕੁਛ ਸਿੱਖਣ ਨੂੰ, ਸੋ ਆਪਾਂ ਨੇ ਗੱਲ ਸ਼ੇਅਰ ਕੀਤੀ ਹੈ। ਗੱਲ ਥੋੜੀ ਡੂੰਘੀ ਹੈ, ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਧੰਨਵਾਦ।